ਹਾਂਜੀ ਵੀਰੋ, ਪੰਜਾਬ ਦੇ ਜਿੰਨੇ ਵੀ ਮਹਾਨ ਡਾਇਰੈਕਟਰ ਆ, 10-12 ਜਿਹੜੇ ਫਿਲਮਾਂ ਬਣਾਉਂਦੇ ਆ, ਮੈਂ ਉਹਨਾਂ ਨੂੰ ਇੱਕ ਸਲਾਹ ਦੇਣੀ ਚਾਹੁੰਦਾ, ਪਲੀਜ਼ ਮੇਰੀ ਹੱਥ ਜੋੜ ਕੇ ਸਲਾਹ ਮੰਨਣ। ਰਿਸਪੈਕਟਡ ਅਨੁਰਾਗ ਸਿੰਘ ਜੀ, ਰਿਸਪੈਕਟਡ ਪੰਕਜ ਬਤਰਾ ਜੀ, ਰਿਸਪੈਕਟਡ ਸਿਮਰ ਭਾਜੀ ਅੰਗਰੇਜ਼ ਵਾਲੇ, ਰਿਸਪੈਕਟਡ ਸਿਮਰਜੀਤ ਹੁੰਦਲ, ਰਿਸਪੈਕਟਡ ਅੰਮ੍ਰਿਤਰਾਜ ਚੱਢਾ ਜੀ, ਰਿਸਪੈਕਟਡ ਨਵਨਿਆਜ਼ ਸਿੰਘ, ਰਿਸਪੈਕਟਡ ਮਨਦੀਪ ਬੈਨੀਪਾਲ ਜੀ ਤੇ ਹੋਰ ਜਿਹੜੇ ਦੋ ਤਿੰਨ ਡਾਇਰੈਕਟਰ ਨੇ, ਸਮੀਪ ਕੰਗ ਜੀ, ਅਮਰਦੀਪ ਗਿੱਲ ਜੀ, ਅੰਬਰ ਭਾਜੀ। ਅੰਬਰ ਭਾਜੀ ਨੂੰ ਮੈਂ ਇੱਕ ਵਾਰ ਮਿਲਣ ਗਿਆ, ਮੈਂ ਕਿਹਾ ਮੇਰੀ ਸਟੋਰੀ ਸੁਣ ਲਾ। ਮੈਂ ਉਹਦਾ ਘਰ ਦਾ ਐਡਰੈਸ ਲੱਭ ਕੇ ਗਿਆ, ਪਰ ਉਹਨੇ ਮੈਨੂੰ ਅੰਦਰ ਨਹੀਂ ਵਾੜਿਆ, ਚਾਹ ਵੀ ਨਹੀਂ ਪਿਆਈ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਹੁਣ ਆਹ ਵੇਖ ਲਓ ਕੀ ਹਾਲ ਹੋਣ ਡਿਆ, ਉਹਦੇ ਮੁੰਡਾ ਪਾਗਲ ਹੋ ਗਿਆ। ਇਹਨਾਂ ਸਾਰਿਆਂ ਡਾਇਰੈਕਟਰਸ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਆ ਵੀ ਠੱਗਾਂ ਚੋਰਾਂ ਤੋਂ ਪੰਜਾਬੀ ਸਿਨੇਮਾ ਨੂੰ ਸਾਫ਼ ਕਰੋ। ਤੁਸੀਂ ਬਹੁਤ ਪੈਸਾ ਕਮਾਇਆ ਸਾਰਿਆਂ ਨੇ ਪੰਜਾਬੀ ਸਿਨੇਮਾ ਤੋਂ, ਪਰ ਪੰਜਾਬੀ ਸਿਨੇਮਾ ਵਾਸਤੇ ਕੁਛ ਕਰੋ। ਜਿਵੇਂ South ਵਿੱਚ ਤਾਮਿਲ, ਤੇਲਗੂ, ਮਲਿਆਲਮ, ਕੰਨੜ, ਉੜੀਆ, ਇਹ 500 ਸਿਨੇਮੇ ਆ, ਉੱਥੇ ਯੂਨੀਅਨ ਬਣੀ ਹੋਈ ਆ ਸਾਰੇ ਡਾਇਰੈਕਟਰਸ ਦੀ। ਕਾਰਡ ਬਣਦਾ ਡਾਇਰੈਕਟਰ ਦਾ, ਕਾਰਡ ਤੋਂ ਬਿਨਾਂ ਡਾਇਰੈਕਟਰ ਦੀ ਕੋਈ ਵੈਲਿਊ ਨਹੀਂ। ਇੱਕ ਸਾਰੇ ਮਿਲ ਕੇ ਯੂਨੀਅਨ ਬਣਾਓ, ਯੂਨੀਅਨ ਬਣਾ ਕੇ ਕਾਰਡ ਉਸੇ ਬੰਦੇ ਦਾ ਹੀ ਬਣਾਇਆ ਜਾਵੇ ਜਿਹੜਾ ਸੱਚੀ ਡਾਇਰੈਕਟਰ ਆ। ਹਾਂ, ਇੱਕ ਤਾਜਵੀਰ ਵੀ ਆਪਣਾ ਵਧੀਆ ਡਾਇਰੈਕਟਰ ਆ, ਤਾਜ ਵਧੀਆ ਡਾਇਰੈਕਟਰ ਆ ਉਹ। ਤੇ ਸਾਰੇ ਨਾ ਮਤਲਬ ਇਹ ਖੱਚਾਂ ਖੁੱਚਾਂ ਚੋਰ ਉਚੱਕਿਆਂ ਦੇ ਕਾਰਡ ਨਾ ਬਣਾਏ ਜਾਣ। ਉੱਥੇ ਕਿਉਂ ਚੋਰ ਉਚੱਕੇ ਪੈਦਾ ਨਹੀਂ ਹੁੰਦੇ? ਜਿਹੜਾ ਖੱਚ ਚੋਰ ਉਚੱਕਾ ਆ, ਫੇਕ ਆ, ਉਹਦਾ ਕਾਰਡ ਹੀ ਨਹੀਂ ਬਣਾਇਆ ਜਾਂਦਾ। ਤੇ ਜੇ ਕਿਸੇ ਨੇ ਠੱਗੀ ਠੋਰੀ ਮਾਰੀ, ਗਲਤ ਕੀਤਾ, ਤੇ ਉਹਦਾ ਕਾਰਡ ਕੈਂਸਲ ਕਰ ਦਿੱਤਾ ਜਾਂਦਾ ਆ। ਇਸੇ ਵਾਸਤੇ ਉੱਥੇ ਮਹਾਨ ਲੋਕ ਅੱਗੇ ਆਉਂਦੇ ਆ, ਖੱਚਾਂ ਆਊਟ ਆ। ਇੱਥੇ ਮਹਾਨ ਲੋਕ ਤੇ ਵਿਚਾਰੇ ਪਿੱਛੇ ਪਿੱਛੇ ਤੁਰੇ ਫਿਰਦੇ, ਜਿੰਨਾ ਕੁਛ ਕਰਨਾ ਹੈ ਖੱਚਾਂ ਅੱਗੇ ਅੱਗੇ ਹੋ ਕੇ ਪ੍ਰੋਡਿਊਸਰ ਪਟਾ ਕੇ ਗੇਮ ਕਰਕੇ ਹੋ ਜਾਂਦੀਆਂ, ਪ੍ਰੋਡਿਊਸਰ ਲੁੱਟ ਕੇ। ਤੇ ਪੰਜਾਬੀ ਸਿਨੇਮਾ 'ਚ ਇਹ ਬਹੁਤ ਜ਼ਰੂਰਤ ਆ ਕਿ ਤੁਸੀਂ ਜਿੰਨੇ ਡਾਇਰੈਕਟਰ ਆ ਸਾਰੇ ਪੰਜਾਬ ਨਾਲ ਪਿਆਰ ਨਹੀਂ ਕਰਦੇ, ਪੰਜਾਬੀ ਸਿਨੇਮਾ ਨਾਲ ਪਿਆਰ ਨਹੀਂ ਕਰਦੇ? ਪੰਜਾਬੀ ਸਿਨੇਮਾ ਤੋਂ ਤੁਸੀਂ ਪੈਸਾ ਨਹੀਂ ਕਮਾਇਆ? ਪੰਜਾਬੀ ਸਿਨੇਮਾ 'ਚ ਤੁਹਾਡੀ ਇੱਜ਼ਤ ਨਹੀਂ ਬਣੀ? ਬਣੀ ਆ ਨਾ। ਤੇ ਪੰਜਾਬੀ ਸਿਨੇਮਾ ਦਾ ਬਚਾਵ ਕਰਨਾ, ਇੱਥੋਂ ਗੰਦ ਮੰਦ ਕੱਢਣਾ, ਉਹ ਵੀ ਤਾਂ ਤੁਹਾਡਾ ਹੀ ਫਰਜ਼ ਆ ਨਾ। ਇਸ ਵਾਸਤੇ ਸਾਰੇ ਡਾਇਰੈਕਟਰਸ ਨੂੰ ਇੱਕ ਯੂਨੀਅਨ ਬਣਾਉਣੀ ਚਾਹੀਦੀ। ਇੱਕ ਆਹ ਮਲਕੀਤ ਰੌਣੀ ਵਰਗਾ ਨਕਲੀ ਆਫਿਸ ਨਹੀਂ ਲੋਕਾਂ ਨੂੰ ਉੱਲੂ ਬਣਾਉਣ ਵਾਸਤੇ, ਅਸਲੀ ਆਫਿਸ ਜਿਵੇਂ ਤਾਂ ਸਭ ਤੋਂ ਵਧੀਆ, ਮੈਂ ਸਿਨੇਮਾ ਭਾਵੇਂ ਛੋਟਾ ਹੀ ਆ ਮਲਿਆਲਮ, ਪਰ ਸਭ ਤੋਂ ਵਧੀਆ ਸਿਨੇਮਾ ਉੱਥੇ ਆ। ਉੱਥੇ ਮਾੜੇ ਬੰਦੇ ਨੂੰ ਉਸੇ ਵੇਲੇ ਉਹ ਅਨਾਉਂਸ ਕਰ ਦਿੰਦੇ ਆ ਕਿ ਫਲਾਨਾ ਬੰਦਾ ਠੱਗ ਆ, ਇਹ ਤੋਂ ਬਚ ਕੇ, ਇਹ ਤੋਂ ਕੋਈ ਕੰਮ ਨਹੀਂ ਕਰੂਗਾ। ਜਿਹਨੂੰ ਅਨਾਉਂਸ ਕਰਤਾ, ਕੋਈ ਐਕਟਰ, ਕੋਈ ਕਲਾਕਾਰ, ਕਿਸੇ ਵੀ ਤਰ੍ਹਾਂ ਦਾ ਪਰਸਨ ਉਹਨਾਂ ਦੇ ਕੋਲ ਨਹੀਂ ਖੜ੍ਹਾ ਹੁੰਦਾ।
ਇਸੇ ਵਾਸਤੇ ਉੱਥੇ ਚੰਗੇ ਬੰਦੇ ਕੰਮ ਕਰਦੇ ਆ ਤੇ ਮਾੜੇ ਆਊਟ ਆ। ਸਾਡੇ ਤੇ ਇੱਥੇ ਸਾਰਾ ਗੰਦ ਖਾਨੇ ਦੇ ਸਿਸਟਮ, ਜੋ ਚੋਰ ਉਚੱਕੇ ਦਲਾਲ, ਸਾਡਾ ਸਾਰਾ ਸਿਸਟਮ ਇਹਨਾਂ ਨੇ ਆਪਣੇ ਹੱਥ ਕੀਤਾ ਹੋਇਆ ਆ। ਸੋ ਮੇਰੀ ਪੰਜਾਬੀ ਡਾਇਰੈਕਟਰਸ ਨੂੰ ਨਿਵੇਦਨ ਆ ਕਿ ਚੰਡੀਗੜ੍ਹ ਇੱਕ ਇਹੋ ਜਿਹਾ ਆਫਿਸ ਖੋਲ੍ਹੋ ਜਿੱਥੇ ਸਾਰਾ ਸਿਸਟਮ ਚੰਗੇ ਡਾਇਰੈਕਟਰਸ ਦੇ ਹੱਥ ਹੋਵੇ ਤੇ ਕਿਸੇ ਮਾੜੇ ਬੰਦੇ ਦਾ ਕਾਰਡ ਹੀ ਨਾ ਬਣਾਓ, ਸਿਰਫ ਚੰਗੇ ਬੰਦਿਆਂ ਦੀ ਕਾਰਡ ਬਣਨ। ਜਿਹੜੇ ਨਵੇਂ ਆ, ਟੈਲੈਂਟਡ ਆ, ਉਹਨਾਂ ਦੇ ਵੀ ਕਾਰਡ ਬਣਨ, ਕਿਉਂਕਿ ਉਹਨਾਂ ਕੋਲ ਕਾਰਡ ਆਊਗਾ, ਉਹ ਦਿਖਾ ਸਕੂਗਾ ਬਈ ਜਿਹੜੇ ਰਿਸਪੈਕਟਡ ਡਾਇਰੈਕਟਰਸ ਨੇ ਉਹਨਾਂ ਕੋਲੋਂ ਮੈਂ ਕਾਰਡ ਬਣਾ ਚੁੱਕਾ ਵਾਂ, ਇੱਕ ਉਹਦੇ ਕੋਲ ਗਰੰਟੀ ਹੋ ਜਾਏਗੀ। ਹਾਂ, ਪ੍ਰੇਮ ਸਿੰਘ ਸਿੱਧੂ ਜੀ ਵੀ ਚੰਗੇ ਡਾਇਰੈਕਟਰ ਨੇ, ਚੰਗੇ ਫਿਲਮ ਮੇਕਰ ਨੇ। ਫਿਰ ਇੱਕ ਸਿੱਧੂ ਜਿਨ੍ਹਾਂ ਨੇ ਉਹ ਫਿਲਮ ਬਣਾਈ ਸੀ, ਹਾਂ, ਮੈਨੂੰ ਉਹ ਫਿਲਮ ਤੇ ਯਾਰ ਪੰਜਾਬੀ ਸਿਨੇਮੇ ਤੋਂ ਅੱਪ ਸੀ, ਜਿਹਦੇ ਵਿੱਚ ਉਹ ਫਿਲਮ ਪਤਾ ਨਹੀਂ ਕਿਹੜੀ ਆ, ਜਿਹ 'ਚ ਉਹ ਮੁੰਡਾ ਹੀਰ, ਕੁੜੀ ਹੀਰ ਹੁੰਦੀ ਆ ਤੇ ਉਹ ਹੀਰ ਵਿਆਹ ਕੇ ਚਲੀ ਜਾਂਦੀ ਆ, ਤੇ ਫਿਰ ਉਹ ਢਾਬੇ ਵਾਲੇ ਨੂੰ ਕਹਿੰਦਾ, "ਲਿਆਓ ਇੱਕ ਹੀਰ ਪੰਜਾਬੀ ਕੁਆਟਰ।" ਕਿਹੜੀ ਫਿਲਮ ਆ? ਬੜੀ ਸੋਹਣੀ ਫਿਲਮ ਬਣਾਈ ਕੋਈ ਸਿੱਧੂ ਆ ਉਹ ਬੰਦਾ, ਉਹ ਵੀ ਵਧੀਆ ਬੰਦਾ ਆ। ਫਿਲਮਾਂ ਵੀ ਦੱਸਦੇ ਉਹਨੇ ਵਾਹਵਾ ਲਿਖੀਆਂ, ਮੈਂ ਪੰਜਾਬੀ ਬਹੁਤ ਬੰਦਿਆਂ ਨੂੰ ਨਹੀਂ ਜਾਣਦਾ। ਤੇ ਇਹ ਵੀਰੋ ਪੰਜਾਬੀ ਡਾਇਰੈਕਟਰਸ ਨੂੰ ਕਰਨਾ ਚਾਹੀਦਾ ਜੇ ਪੰਜਾਬੀ ਸਿਨੇਮਾ ਨੂੰ ਡਿਵੈਲਪ ਕਰਨਾ, ਕਿਉਂਕਿ ਚੰਗੇ ਲੋਕ ਹੀ ਚੰਗਾ ਕਰ ਸਕਦੇ ਆ। ਇਹ ਚੋਰ ਖੱਚਰ ਠੱਗ ਇਹਨਾਂ ਠੱਗੀਆਂ ਠੋਰੀਆਂ ਮਾਰਨੀਆਂ, ਹੈ ਨਾ? ਹੁਣ ਜਿਹੜੇ ਡਾਇਰੈਕਟਰ ਆ, ਉਹ ਇੱਕ ਚੰਗੀ ਫਿਲਮ ਬਣਾਉਂਦੇ ਆ, ਭਾਵੇਂ ਕੋਲੋਂ ਪੈਸੇ ਲੱਗ ਜਾਣ, ਫਿਲਮ ਬਣਦੀ ਆ ਤੇ ਪੈਸੇ ਦਾ ਮੀਂਹ ਵਰ੍ਹਦਾ। ਹੁਣ ਇਹ ਜਿਹੜੀਆਂ ਖੱਚਾਂ ਆ, ਇਹਨਾਂ ਨੂੰ ਪਤਾ ਸਾਡੇ ਕੋਲ ਚੰਗੀ ਫਿਲਮ ਤਾਂ ਬਣਨੀ ਨਹੀਂ। ਇਹਨਾਂ ਨੇ ਪਹਿਲਾਂ ਹੀ ਪ੍ਰੋਡਿਊਸਰ ਲੁੱਟ ਪੁੱਟ ਕੇ ਪਰੇ ਮਾਰਨਾ ਹੁੰਦਾ ਆ। ਜੇ ਸਾਡੇ ਪ੍ਰੋਡਿਊਸਰ ਲੁੱਟੇ ਜਾਣਗੇ ਤੇ ਸਾਡੇ ਪ੍ਰੋਡਕਸ਼ਨ ਹਾਊਸ ਕਿਵੇਂ ਖੁੱਲ੍ਹਣਗੇ? ਪ੍ਰੋਡਿਊਸਰ ਇੱਕ ਫਿਲਮ 'ਚ ਪੈਸਾ ਆਇਆ, ਦੂਜੀ 'ਚ ਆਇਆ, ਤੀਜੀ 'ਚ ਆਇਆ, ਚੌਥੀ 'ਚ ਉਹ ਪ੍ਰੋਡਕਸ਼ਨ ਹਾਊਸ ਖੋਲ੍ਹ ਦੂਗਾ ਪੈਸੇ ਲਾ ਕੇ, ਵੀ ਮੈਨੂੰ ਪੈਸਾ ਆ ਰਿਹਾ। ਪੂੰਜੀਵਾਦੀ ਬੰਦਾ ਕਿ ਮੇਰੀ ਪੂੰਜੀ ਇੱਧਰ ਇਨਵੈਸਟ ਸਹੀ ਜਗ੍ਹਾ ਹੋਈ ਆ, ਇਹਨੂੰ ਵਧਾਓ। ਪਰ ਜੇ ਉਹ ਪਹਿਲੀ ਫਿਲਮ 'ਚ ਹੀ ਠੱਗਿਆ ਜਾਊਗਾ ਤੇ ਫਿਰ ਕਿੱਥੋਂ? ਸੰਧੜ ਜੀ ਵਰਗਾ ਬੰਦਾ, ਸੁਖਬੀਰ ਸੰਧੜ ਜੀ ਵਰਗਾ ਬੰਦਾ ਠੱਗਿਆ ਗਿਆ। ਬਹੁਤ ਉਹਨਾਂ ਨੂੰ ਇੰਟਰਸਟ ਸੀ ਪੰਜਾਬੀ ਫਿਲਮ ਸਿਨੇਮਾ 'ਚ ਪੈਸਾ ਲਾਉਣ ਦਾ, ਪੈਸਾ ਵੀ ਉਹਨਾਂ ਕੋਲ ਬਹੁਤ ਸੀ। ਪਰ ਜੇ ਉਹੋ ਹੀ ਚੰਗੇ ਬੰਦੇ ਹੁੰਦੇ, ਮਾੜੇ ਬੰਦਿਆਂ ਨੂੰ ਮਾਰਕੀਟ 'ਚ ਹੀ ਨਾ ਆਉਣ ਦਿੱਤਾ ਜਾਵੇ, ਚੰਗੇ ਬੰਦੇ ਹੀ ਮਾਰਕੀਟ 'ਚ ਆਉਣ ਤੇ ਸਾਡੇ ਸਿਨੇਮਾ ਨੂੰ ਫਾਇਦਾ ਨਾ। ਪਰ ਜਦੋਂ ਖੱਚਾਂ ਹੀ ਅੱਗੇ ਹੋਣਗੀਆਂ ਤੇ ਚੰਗੇ ਬੰਦੇ ਦੇ ਵਿਚਾਰੇ ਸਕ੍ਰਿਪਟਾਂ ਲੈ ਕੇ ਪਿੱਛੇ ਪਿੱਛੇ ਤੁਰੇ ਫਿਰਨਗੇ ਤੇ ਫਿਰ ਮਤਲਬ ਕੀ ਆ? ਇਸ ਵਾਸਤੇ ਸਾਰੇ ਡਾਇਰੈਕਟਰਸ ਨੂੰ ਬੇਨਤੀ ਆ, ਇੱਕ ਯੂਨੀਅਨ ਬਣਾਓ ਆਪਣੀ ਔਰ ਇਹ ਆਪਣੀ ਡਾਇਰੈਕਟਰ ਦੀ ਪਾਵਰ ਦਿਖਾਓ, ਨਵੇਂ ਬੰਦੇ ਖੜ੍ਹੇ ਕਰੋ ਯਾਰ। ਇਹ ਤੁਸੀਂ ਯਾਰ ਨੌਕਰ ਬਣ ਕੇ ਨਾ ਕੰਮ ਕਰੋ, ਇਹ ਨੌਕਰਾਂ ਵਾਲੇ ਕੰਮ ਬੰਦ ਕਰੋ, ਡਾਇਰੈਕਟਰ ਵਾਲਾ ਕੰਮ ਕਰੋ। ਜਦੋਂ ਡਾਇਰੈਕਟਰ ਵਾਲਾ ਕੰਮ ਕਰੋਗੇ, ਤੁਹਾਡੇ ਮਾਈਂਡ 'ਚ ਸਾਰੀ ਕਹਾਣੀ ਹੋਊਗੀ, ਤੁਸੀਂ ਸਾਹਮਣੇ ਵਾਲਾ ਬੰਦਾ ਕੌਣ ਫਿੱਟ ਆ, ਉਹਦੇ ਕੋਲ ਕਿੱਦਾਂ ਕੰਮ ਕਰਾਉਣਾ, ਉਹ ਕਰਾਓਗੇ, ਉਦੋਂ ਸਿਨੇਮਾ ਅੱਗੇ ਆਉਣਾ ਆ। ਇਹ ਜਿੰਨੇ ਆ, ਇਹ ਤੇ ਇਹਨਾਂ ਥੋੜ੍ਹਾ ਤੁਹਾਡੇ ਸਾਹਮਣੇ ਤੁਸੀਂ ਕਹੋਗੇ ਆਹ ਕਰ, ਇਹਨਾਂ ਕਹਿਣਾ ਇਹ ਕਿਆ, ਇਹਦੀ ਕੀ ਜ਼ਰੂਰਤ ਆ, ਬਸ ਉੱਥੇ ਡਾਇਰੈਕਟਰ ਖਤਮ। ਡਾਇਰੈਕਟਰ ਨੇ ਜਿਹੜਾ ਡ੍ਰੀਮ ਲਿਆ ਮਾਈਂਡ 'ਚ, ਉੱਥੇ ਹੀ ਖਤਮ। ਸੋ ਵੀਰੋ, ਬੁਰਾ ਨਾ ਮੰਨਿਓ, ਵੀਡੀਓ ਕੱਟ ਕੇ ਸ਼ੇਅਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਲਵ।